ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਨਮੋਲ ਲੋਪੋ ਤੇ ਅੱਜ ਤੁਹਾਨੂੰ ਫੇਰ ਬਾਈ ਬੂਟੇ ਕੋਲ ਨਿੰਮ ਵਾਲੇ ਕੋਲ ਲੈ ਕੇ ਆ ਗਿਆ, ਜਿਹੜਾ ਬਾਈ ਬੇਲਾਂ ਦਾ ਕੰਮ ਕਰਦਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੈ ਬੂਟੇ ਬਾਈ?
ਹਾਂ ਹਾਂ, ਵਧੀਆ ਵਧੀਆ ਬਾਈ, ਬਹੁਤ ਧੰਨਵਾਦ ਤੁਹਾਡਾ।
ਤੇ
ਪਿਛਲੀ ਵਾਰੀ ਵੀ ਹਾਜ਼ਰੀ ਲਵਾ ਕੇ ਗਏ ਆ, ਐਤਕੀ ਆਰ ਵੀ ਆ ਗਏ, ਬਹੁਤ ਖੁਸ਼ ਹੋਏ।
ਤੇ ਐ ਕੇ ਆਰ ਵੀ ਆ ਗਏ ਤੇਰੇ। ਹਾਂ ਬੂਟੇ ਬਾਈ, ਤੇ ਆਪਣੇ ਕੋਲੇ ਬੇਲਾਂ ਦਾ ਹੀ ਨਾ ਕੰਮ ਮੇਨ ਆਪਣਾ, ਤੇ ਆ ਜਾਓ ਕਰਾ ਜੁੜੇ ਰਹੋ ਨਾਲ ਤੇ ਬੇਲਾਂ ਤੁਹਾਨੂੰ ਦਿਖਾ ਦਿਖਾ ਵੀ ਦਿੰਦੇ ਆ ਨਾਲ ਦੀ ਨਾਲ ਬੂਟੇ ਬਾਈ।
ਹਾਂ ਹਾਂਜੀ ਹਾਂ, ਵੇਲਾ ਵੇਲਾ।
ਤੇ ਹੁਣ ਆਪਾਂ ਆਪਦੀਆਂ ਤਾਂ ਲਾ ਲਈਆਂ ਸਾਰੀਆਂ।
ਹਾਂਜੀ ਹਾਂ, ਆਪਾਂ ਆਪਦੀਆਂ ਲਾ ਲਈਆਂ, ਡੇਢ ਪੌਣੇ ਦੋ ਕਿੱਲੇ ਲਾਉਣੇ ਹੁੰਦੇ ਆ ਆਪਾਂ, ਉਹ ਲਾਤੇ ਜੀ।
ਹੂੰ ਉਹ ਉਹ ਲੱਗ ਗਏ ਤੇ ਕਿ ਹਾਂਜੀ।
ਹਾਂਜੀ ਹਾਂ, ਉਹ ਲਾ ਗਏ, ਉਹ ਚੜੇ ਹੋਏ ਆ ਤਾਰਾਂ ਤੇ। ਇੱਥੋਂ ਥੋੜਾ ਜਿਹਾ ਆਹ ਮਤਲਬ ਅੱਧਾ ਕਿਲੋ ਅੱਧਾ ਪੰਜਾਂ ਕਿੱਲਿਆਂ ਤੇ ਆ।
ਹੂੰ ਤੇ ਦੱਸ ਕੋ ਜਿਨ੍ਹਾਂ ਨੇ ਵੀ ਲੈਣਾ ਕਰੇਲੇ ਲੈਣੇ ਆ, ਛੋਟੇ ਵੱਡੇ ਕਰੇਲੇ ਬਾਈ। ਹੋਰ ਆਪਾਂ ਕੀ ਕੀ ਆ ਬੇਲਾਂ ਦੇ ਵਿੱਚ ਆਪਣੇ ਕੋਲ?
ਬੇਲਾਂ ਵੀਰੇ ਤਕਰੀਬਨ ਤਾਂ ਸਾਰੀਆਂ ਹੀ ਹੁੰਦੀਆਂ ਆਪਣੇ ਕੋਲੇ। ਇਸ ਵਕਤ ਤੋਰੀ ਪਈ ਆ, ਚੱਪਣ ਕੱਦੂ ਪਿਆ, ਵੱਡਾ ਕਰੇਲਾ ਪਿਆ ਤੇ ਜੁਗਨੀ ਪੇਠਾ।
ਹਾਂ ਹਾਂ, ਤੇ ਆਹ ਛੋਟੇ ਪਏ ਆ,
ਹਾਂ ਛੋਟੇ, ਵੈਸੇ ਆਪਣਾ ਛੋਟੇ ਕਰੇਲਿਆਂ ਦਾ ਹੀ ਕੰਮ ਹੈ।
ਮਤਲਬ ਮੇਨ ਆਪਣਾ ਛੋਟੇ ਕਰੇਲਿਆਂ ਦਾ ਹੀ।
ਹਾਂ ਛੋਟੇ ਕਰੇਲਿਆਂ ਦਾ। ਇਹ ਤਾਂ ਕੋਈ ਬਾਈ ਆਉਂਦਾ ਆਪਣਾ ਪਿੰਡ ਵਾਲਾ ਆਉਂਦਾ ਤੇ ਉਹ ਮੁੜਦਾ ਨਹੀਂ, ਨਾਰਾਜ਼ ਹੋ ਕੇ ਨਹੀਂ ਮੁੜਦਾ ਗਾ, ਰੱਖਣੀਆਂ ਪੈਂਦੀਆਂ।
ਹੂੰ ਰੱਖਣੀਆਂ ਪੈਂਦੀਆਂ
ਹਾਂ ਤੇ ਜ਼ਿਆਦਾ ਕਰਕੇ ਛੋਟੇ ਕਰੇਲਿਆਂ ਦੇ ਸਾਰੇ ਤਕਰੀਬਨ ਮੈਂ ਤੁਹਾਨੂੰ ਪਿਛਲੇ ਵੀਡੀਓ 'ਚ ਵੀ ਦੱਸ ਚੁੱਕਿਆ ਵੀ ਇਹ ਆਪਣੇ ਫਾਰਮ ਵਾਲੇ ਵੀ ਬਾਈ ਆਪਣਾ ਬਹੁਤ ਸਹਿਯੋਗ ਦਿੰਦੇ ਆ ਤੇ ਉਹ ਵੀ ਆਪਾਂ ਤੋਂ ਲਿਜਾਂਦੇ ਆ ਸਾਰੇ।
ਜੀ। ਹੁਣ ਹੁਣ ਆਪਣੇ ਕੋਲੇ ਜ਼ਿਆਦਾ ਮਾਲ ਵੱਡੇ ਛੋਟੇ ਕਰੇਲਿਆਂ ਦਾ ਹੀ ਪਿਆ ਹੈ, ਛੋਟਾ ਕਰੇਲਾ ਹੀ ਆ ਹਨਾ ਜ਼ਿਆਦੇ।
ਹਾਂਜੀ ਹਾਂ ਹਾਂ, ਛੋਟਾ ਕਰੇਲਾ ਹੀ ਹੈ। ਹਾਂ ਇਹ ਥੋੜਾ ਜਿਹਾ ਹੋ ਗਿਆ ਸੀਗਾ, ਜਾਣੀ ਕਿ ਵੀ ਹੁਣ ਪਿੱਛੇ ਬਾਰਿਸ਼ ਹੋਈ ਆ ਗੜਿਆ ਨਾ, ਥੋੜੀਆਂ ਜਿਹੀਆਂ ਦਾਬ ਗਈਆਂ ਸੀਗੀਆਂ, ਨਹੀਂ ਤਾਂ ਇਹ ਵਿਕੀ ਹੋਈ ਆ ਵੱਲ ਵੀ ਬਹੁਤ ਇਹਦੀ ਮੰਗ ਆ।
ਹੂੰ ਠੀਕ ਹੈ ਜੀ।
ਤੇ ਬਾਈ ਜੀ ਜਿਵੇਂ ਇਹ ਸਰਜੀਤ ਹੋਣੀ ਮੈਂ ਪਿਛਲੀ ਵੀਡੀਓ 'ਚ ਦੱਸ ਹੀ ਚੁੱਕਿਆ, ਇਹਨਾਂ ਦਾ ਬਹੁਤ ਸੰਯੋਗ ਆ ਬਾਈ ਵੀਰਪਾਲ ਆ ਘੋਲਗੇ ਤੋਂ, ਗੋਭੀ ਦੀ ਪਨੀਰੀ ਦਾ ਕੰਮ ਆ, ਵੱਡਾ ਆਲੂਆਂ ਦਾ ਕੰਮ ਆ, ਉਹ ਵੀ ਬਹੁਤ ਸਹਿਯੋਗ ਦਿੰਦੇ ਆ ਆਪਾਂ ਨੂੰ, ਸਾਰੇ ਭਰਾ ਸਹਿਯੋਗ ਦਿੰਦੇ ਆ ਜੀ।
ਜੀ ਹਾਂਜੀ ਜੀ, ਸੰਯੋਗ ਦਿੰਦੇ ਆ। ਤੇ ਹੁਣ ਆਪਣੇ ਕੋਲੇ ਕਰੇਗੀ ਤੋਰੀਆਂ ਪਈਆਂ ਆਈਆਂ, ਵੱਡੇ ਕਰੇਲੇ ਪਏ ਆ, ਮਿਰਚਾਂ ਪਈਆਂ ਥੋੜੀਆਂ ਜਿਹੀਆਂ ਹਨਾ, ਥੋੜੀਆਂ ਜਿਹੀਆਂ ਮਿਰਚਾਂ ਪਈਆਂ, ਥੋੜੀ ਥੋੜੀ ਰਹਿ ਗਈ।
ਹਾਂ ਹਾਂਜੀ, ਵੱਡੇ ਕਰੇਲੇ ਆ ਜੀ। ਮੈਂ ਹਾਂ ਹਾਂ ਥੋੜ੍ਹੇ ਥੋੜਾ ਥੋੜੀ ਵੈਰਾਈਟੀ ਇਹ ਤਾਂ ਰਹਿ ਗਈ ਜੀ, ਤੇ ਝਾੜ ਕਰੇਲਾ ਹੈਗਾ ਜੀ ਆਪਣੇ।
ਮੰਨ ਲਾ ਝਾੜ ਕਰੇਲਾ ਦੱਸ ਕੋ ਕਈ ਏਰੀਆ 'ਚ ਮੰਨ ਲਾ ਵੀ ਹੁਣ ਮੰਨ ਲਾ ਵੀ ਗੜੇ ਮਾਰੀ ਹੋ ਗਈ, ਮੀਂਹ ਮਾਰੀ ਹੋ ਗਈ, ਕਈਆਂ ਦੇ ਵੀਰਾਂ ਦੇ ਹਨਾ ਬੇਲਾਂ ਖਰਾਬ ਹੋ ਗਈਆਂ ਆਈਆਂ, ਤੇ ਬਾਈ ਬੂਟੇ ਨਾਲ ਸੰਪਰਕ ਕਰ ਲਈ।
ਹਾਂ ਉਹ ਤਾਂ ਜੀ ਬਹੁਤ ਦੁੱਖ ਦੀ ਗੱਲ ਆ, ਬਹੁਤ ਮਾੜਾ ਕੰਮ ਹੋਇਆ ਹਨਾ ਵੀ ਆਪਣੇ ਸਾਰੇ ਕਿਸਾਨ ਭਰਾ।
ਬਹੁਤ ਮਤਲਬ ਬਹੁਤ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ ਬੂਟੇ ਬਾਈ।
ਹਾਂਜੀ ਹਾਂਜੀ, ਇਹ ਵੱਲ ਵੀਰੇ ਦੂਜਾ ਨਹੀਂ, ਮੈਂ ਉਹਦੇ ਨਾਲ ਕੋਈ ਰੇਟ ਨਹੀਂ ਰੱਖਣਾ ਚਾਹੁੰਦਾਗਾ।
ਜਿਹੜਾ ਉਹ ਭਰਾ ਆਊਗਾ ਨਾ, ਜੇ ਤੂੰ ਇਹ ਬੱਲ ਕਿੰਨੇ ਦੀ ਵੇਚਦਾ?
ਕਿਉਂ ਠੀਕ ਹੈ ਜੀ।
ਹਾਂ ਇਹੀ ਗੱਲ ਮੈਂ ਤੈਨੂੰ ਕਹਿਣ ਲੱਗਿਆ ਸੀ।
ਹਾਂ ਉਹ ਵੀ ਮੇਰਾ ਭਰਾ ਹੀ ਹੋਊਗਾ ਹਨਾ, ਤੇ ਉਹ ਮੇਰੇ ਹਾਂ
ਹਾਂ ਵੀ ਉਹਦੇ ਲਈ ਮੰਨ ਲਾ ਜੇ ਤੂੰ ਇਹ ਵੀਹਾਂ ਦੀ ਵੇਚਦਾ
ਨਹੀਂ ਮੈਂ ਵੀਹਾਂ ਦੀ ਨਹੀਂ, ਵੈਸੇ ਮੇਰਾ ਥੋਕ 'ਚ ਰੇਟ ਦਸ ਰੁਪਈਏ ਦਿੰਦਾ ਮੈਂ।
ਤਾਂ ਤੂੰ ਉਹਨੂੰ ਇਹ ਪੰਜਾਂ ਨੂੰ ਹੀ ਦੇਣੀ।
ਮੈਂ ਕੋਈ ਚੱਕਰ ਨਹੀਂ ਬਾਈ, ਮੇਰਾ ਭਰਾ ਕੋਈ ਆਊਗਾ ਜਿਹੜਾ ਉਹ ਜਾਂ ਮਾਰੇ ਵਾਲਾ।
ਹਾਂ ਵੀ ਜਿਹੜੇ ਤੈਨੂੰ ਤੈਨੂੰ ਆਪਦਾ ਦੁੱਖ ਦੱਸਤਾ ਵੀ ਬੂਟੇ ਬਾਈ ਮੇਰੇ ਕੋਲੋਂ ਤਾਂ ਮੇਰੀਆਂ ਬੇਲਾਂ ਹੋ ਗਈਆਂ ਖਰਾਬ ਸਾਰੀਆਂ ਹਨਾ, ਵੀ ਉਹਦੇ ਕੋਲੋਂ ਤੂੰ ਕਮਾਈ ਵਾਲਾ ਸਾਧਨ ਨਾ ਹੈ, ਕਿਉਂਕਿ ਬਹੁਤ ਵੱਡਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਬਹੁਤ।
ਹਾਂ ਆ ਹਾਂਜੀ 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 ਹਾਂ, ਕਿ ਨਹੀਂ ਕਮਾਈ ਵਾਲਾ ਸਾਧਨ ਨਹੀਂ ਆਪਾਂ ਬਈ ਉਹਦੇ ਕੋਲ ਰੱਖਣਾਗਾ। ਹਾਂ ਕਿਤੇ ਆਪਣੇ ਤੇ ਪੈ ਸਕਦੀ ਹੈ ਹਨਾ, ਆਪਾਂ ਨੂੰ ਵੀ ਪਤਾ ਹੁਣ ਪਿਛਲੀ ਵਾਰੀ ਦੋ ਵਾਰੀ ਗੜੇ ਪੈ ਚੁੱਕੇ ਆ ਜੀ।
ਹਾਂ ਉਹਦਾ ਕਰਕੇ ਵੀ ਬਾਈ ਮਾੜਾ ਜਿਹਾ ਨਾ ਹੈ ਕਰ ਲਈ ਵੀਰ ਬਣਿਆ ਉਹ ਉਹ ਉਹਨਾਂ ਕਰਾਂ ਵੀ ਦੱਸ ਕੋ ਜਿਹੜੇ ਵੀਰ ਭਰਾ ਹਨਾ ਘਰਾਂ ਦੇ ਵਿੱਚ ਸਬਜ਼ੀਆਂ ਲਾਉਂਦੇ ਆ, ਤੇ ਬਾਈ ਬੂਟੇ ਦਾ ਨੰਬਰ ਨੋਟ ਕਰ ਲਿਓ, ਠੀਕ ਆ।
ਹਾਂਜੀ ਹਾਂ ਹਾਂ, ਨਹੀਂ ਨਹੀਂ ਕੋਈ ਨਹੀਂ, ਜਿੰਨਾ ਹੋ ਸਕਿਆ ਉਹਨਾਂ ਆਪਾਂ ਕਰਾਂਗੇ। ਹਾਂ ਕਰਾਂਗੇ।
ਤੇ ਬਾਈ ਬੂਟੇ ਨੂੰ ਘੰਟੀ ਖੜਕਾ ਲਿਓ। ਤੇ ਬਾਈ ਕੋਲੇ ਹਜੇ ਵੀ ਬੇਲਾਂ ਕਾਫੀ ਪਈਆਂ ਹੈਗੀਆਂ, ਪਈਆਂ ਏ।
ਪਈਆਂ ਪਈਆਂ ਜੀ। ਹਾਂਜੀ।
ਤੇ ਬਾਈ ਕਿਹੜੇ ਕਿਹੜੀਆਂ ਕਿਹੜੀਆਂ ਬਣੀਆਂ ਦੱਸ ਦਿਓ ਤੁਸੀਂ ਆਪ ਬੋਲ।
ਇੱਕ ਤਾਂ ਜੀ ਵੱਡਾ ਕਰੇਲਾ, ਹਾਂ, ਤੇ ਕੁਛ ਤੋਰੀ ਪਈ ਆ ਆਪਣੇ ਕੋਲੇ, ਕੁਛ ਚਲੋ ਪੇਠਾ ਤਾਂ ਹੁਣ ਰੁੱਤ ਨਾ, ਸੌਰੀ, ਦੂਜਾ ਚੱਪਣ ਕੱਦੂ ਦੀ ਤਾਂ ਰੁੱਤ ਲੰਘ ਚੁੱਕੀ ਆ ਹਨਾ, ਹਾਂ ਉਹ ਵੀ ਪਈਆਂ, ਤੇ ਥੋੜਾ ਬਹੁਤਾ ਦੇਸੀ ਕੱਦੂ ਪਿਆ, ਜਿਹਨੂੰ ਹੈ ਤਾਂ ਹਾਈਬ੍ਰਿਡ, ਆਪਾਂ ਦੇਸੀ ਕਹਿ ਦਿੰਦੇ ਆ ਪੰਜਾਬੀ ਬੋਲੀ 'ਚ।
ਵੱਡੇ ਕਰੇਲੇ, ਹਾਂ ਜੀ। ਨਾਂਗੇ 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 ਨਾਂਗੇ, ਹਾਂਜੀ ਜੀ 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 ਜੀ।
ਹਾਂਜੀ
ਮਤਲਬ ਆ ਇੰਨੀਆਂ ਕਿ ਬਾਈ ਕੋਲੇ ਬੱਲਾਂ ਪਈਆਂ।
ਹਾਂਜੀ,
ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਬੂਟੇ ਬਾਈ ਦੀ ਕਰ ਦਿਓ ਸਪੋਰਟ। ਠੀਕ ਹੈ ਜੀ, ਹਾਂ
ਧੰਨਵਾਦ ਜੀ ਬਹੁਤ ਬਹੁਤ, ਤੁਹਾਡਾ ਵੀ ਧੰਨਵਾਦ, ਹੋਰ ਭਰਾਵਾਂ ਦਾ ਵੀ ਧੰਨਵਾਦ ਹਨਾ ਜਿਹੜਾ ਸਹਿਯੋਗ ਦਿੰਦੇ ਆ।
ਹਾਂਜੀ। ਤੇ ਬਾਈ ਬੂਟੇ ਕੋਲੇ ਤੁਸੀਂ ਆਹ ਜਿਹੜੇ ਛੋਟੇ ਕਰੇਲੇ, ਮੰਨ ਲਾ ਸੌ ਬਿਮਾਰੀਆਂ ਤੋਂ ਇਹਨਾਂ ਦਾ ਇਲਾਜ ਆ।
ਹਾਂਜੀ, ਉਹ ਤਾਂ ਆਪਾਂ ਦੱਸ ਹੀ ਚੁੱਕੇ ਆ ਵੀ ਸ਼ੂਗਰ ਤੋਂ ਐਤਕੀ ਹੁਣ ਮਤਲਬ ਯਾਦਪੁਰ ਦਿੱਲੀ 'ਚ ਵੀ ਮੰਗਦੇ ਆ ਮੈਥੋਂ, ਉੱਥੋਂ ਵੀ ਆਇਆ ਸੀਗਾ ਬੰਦਿਆਂ ਦਾ ਫੋਨ, ਵੈਸੇ ਗਾਂਹ ਰਿਸ਼ਤੇਦਾਰੀ ਵੀ ਆ, ਉੱਥੋਂ ਤੀਕ ਵੀ ਕਹਿੰਦੇ ਵੀ ਅਸੀਂ ਐਤਕੀ ਚੱਕਾਂਗੇ।
ਹਾਂ, ਬੱਲਾਂ ਲੈ, ਅੱਛਾ ਵੀ ਉਦਾਂ ਤੁਹਾਡੇ ਟੁੱਟੇ ਹੋਏ ਲੈ ਕੇ ਜਾਵਾਂਗੇ, ਟੁੱਟੇ ਹੋਏ ਲੈ ਕੇ ਜਾਵਾਂਗੇ।
ਹਾਂ ਹਾਂ, ਟੁੱਟੇ ਟੁੱਟੇ ਹੋਏ, ਹਾਂ ਟੁੱਟੇ ਹੋਏ।
ਤੇ ਵੀਡੀਓ ਚੰਗੀ ਲੱਗੀ ਤਾਂ ਦਸ ਕੋ ਸ਼ੇਅਰ ਕਰ ਦਿਓ।
ਇਹਨਾਂ ਦੀ ਤਾਂ
ਓਕੇ ਜੀ, ਧੰਨਵਾਦ ਬਾਈ ਬੂਟੇ ਤੇਰਾ। ਤੇ ਲਾਜ਼ਮੀ ਬਾਈ ਬੂਟੇ ਕੋਲੋਂ ਆ ਕੇ ਤੁਸੀਂ ਬੱਲਾਂ ਲੈ ਜਾਓ ਤੇ ਘਰੇ ਲਾਓ।
ਬਾਈ ਧੰਨਵਾਦ ਤੁਹਾਡਾ ਵੀ ਬਹੁਤ ਬਹੁਤ।